ਇਹ ਕਿਸਾਨ ਭਰਾਵਾਂ ਲਈ ਪਰਮੇਸ਼ਾਹ ਦਿਨੋ ਉਹਨਾਂ ਲਈ ਹਮੇਸ਼ਾ ਖੁਸ਼ੀਆਂ ਮੰਗਦਾ ਹਮੇਸ਼ਾ ਮੈਂ ਆ ਵੀ ਕਿੰਨਾ ਮੈਂ ਇਨ ਫੈਕਟ ਜਿਹੜੀ ਅਸੀਂ ਫਿਲਮ ਨਹੀਂ ਬਣਾ ਰਹੇ ਆ ਫਤਿਹ ਉਹਦੇ ਚ ਵੀ ਇਹ ਹੈ ਜੋ ਵੀ ਫਿਲਮ ਦੀ ਜਿੰਨੀ ਵੀ ਕਮਾਈ ਹੋਊਗੀ ਬਾਬਾ ਹਿੱਸੇ ਦੀ ਸਾਰੀ ਯੂ ਨੋ ਅਸੀਂ ਦਾ ਨਹੀਂ ਕਰਾਂਗੇ ਚਾਹੇ ਉਹ ਸਾਡੇ ਕਿਸਾਨ ਭਰਾ ਹੋਣ ਚਾਹੇ ਉਹ ਜ਼ਰੂਰਤਮੰਦ ਬੱਚੇ ਹੋਣ ਜਾਂ ਨਸ਼ੀਬੀ ਲੋਕਾ ਹੋਣ ਉਹਨਾਂ ਦੀ ਵੀ ਸੇਵਾ ਦੇ ਵਿੱਚ ਹਰ ਇੱਕ ਜਿਹੜਾ ਰੁਪਿਆ ਫਿਲਮ ਕਬਾਉ ਦੀ ਫਤਿਹ ਉਹਨਾਂ ਦੀ ਚਰਨਾਚੀ ਯੂ ਨਾ ਅਸੀਂ ਵਕਸ਼ਾਂ ਜਦੋਂ ਫਤਿਹ ਫਿਲਮ ਦੀ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ ਉਦੋਂ ਦਰਬਾਰ ਸਾਹਿਬ ਤੋਂ ਕੀਤੀ ਸੀ ਔਰ ਕਹਿੰਦੇ ਕਿ ਜਦੋਂ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਹੋਏ ਤੇ ਫਤਿਹ ਦੀ ਫਤਿਹ ਜ਼ਰੂਰ ਹੁੰਦੀ ਹੈ ਔਰ ਅੱਜ ਜਦੋਂ ਫਿਲਮ ਦੀ ਸ਼ੂਟਿੰਗ ਖਤਮ ਹੋ ਗਈ ਹੈ ਰੀਲੀਜ਼ ਤੇ 10 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ ਤੇ ਵਾਪਸ ਬਠਿੰਡਾ ਤੇ来 ਆਏ ਆ ਅਸ਼ੀਰਵਾਦ ਲੈਣ ਆਏ ਆ ਕਿ ਮਿਹਰ ਬਖਸ਼ੇ ਔਰ ਜਿਹੜੀ ਸ਼ੁਰੂਆਤ ਇੱਥੋਂ ਕੀਤੀ ਸੀ ਵਾਪਸ ਯੂ نو ਵੈਗਰ ਸੱਚੀ ਬਾਸ਼ਾ ਯੂ نو ਫਤਿਹ ਦੇ ਲਾਇ ਸਰੋ ਕਿਸਾਨਾਂ ਨੇ ਧਰਮ ਨੂੰ ਕਿਵੇਂ ਦੇ ਰੱਖੇ ਸਰਨਾ ਜੀ ਕਿਸਾਨ ਧੰਨਵੇ ਤੇ ਬੈਠੇ ਹੋਏ ਆ ਉਹਨੂੰ ਕੈਸੇ ਦੇ ਦੇਣ ਸਾਡਾ ਸੂਤਰ ਮੈਂ ਭਾਈ ਨੂੰ ਪਹਿਲਾਂ ਫਿਲਮ ਦੇ ਬਾਰੇ ਗੱਲ ਕਰਨਾ ਥੋੜਾ ਚਾਹੁੰਗਾ ਕਿ ਜਦੋਂ ਫਿਲਮ ਦੀ ਲਿਖਾਵੇਟ ਵੀ ਸ਼ੁਰੂ ਹੋਈ ਸੀ ਸਾਈਬਰ ਕ੍ਰਾਈਮ ਤੋਂ ਉਦੋਂ ਸਾਡੇ ਕਿਸ ਤਰ੍ਹਾਂ ਭਾਵੇਂ ਕਿਸਾਨ ਭਰਾ ਹੋਣ ਭਾਵੇਂ ਜਿਹੜੀ ਆਮ ਜਨਤਾ ਹੈ ਕਿਵੇਂ ਉਹਨਾਂ ਨੂੰ ਸਾਈਬਰ ਦੇ ਨਾਲ ਯੂ ਨੋ ਪਿੱਕਚਰ ਯਾਨ ਤੇ ਉਸੇ ਤੇ ਲਿਖਣੀ ਸ਼ੁਰੂ ਕੀਤੀ ਪਿੱਕਚਰ ਔਰ ਘਰ ਵੀ ਜਿਹੜਾ ਅਸੀਂ ਸ਼ੁਰੂ ਕੀਤੀ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ ਤਾਂ ਕਿ ਆਮ ਜਨਤਾ ਜਿਹੜੀ ਹਰ ਰੋਜ਼ ਸਾਈਬਰ ਦੇ ਇਹਨੂੰ ਤਕਲੀਫਾਂ ਤੋਂ ਗੁਜ਼ਰਦੀ ਹੈ ਉਹ ਕਿਸ ਤਰ੍ਹਾਂ ਨੂੰ ਕੱਢਿਆ ਜਾਵੇ ਤੇ ਪਹਿਲੀ ਫਿਲਮ ਇਸੇ ਲਈ ਨਾ ਡਾਇਰੈਕਟ ਵੀ ਇਸੇ ਲਈ ਕਰਨਾ ਚਾਹੁੰਦਾ ਕਿ ਤਾਂ ਕਿ ਉਹ ਦੱਸ ਸਕੇ ਲੋਕਾਂ ਨੂੰ ਕੀ ਤਕਲੀਫਾਂ ਹੁੰਦੀਆਂ ਨੇ ਔਰ ਜੋ ਪਿੱਕਚਰ ਆਊਗੀ ਦਰਸ਼ਕਾਂ ਨੂੰ ਆਈ ਹੋਪ ਕਿ ਯੋ ਕਿੰਨੇ ਫਤਿਹ ਦੀ ਫਤਿਹ ਹੋਣੀ ਜ਼ਰੂਰੀ ਔਰ ਵਾਹਿਗੁਰੂ ਸਿੱਤਿ ਪਾਸ਼ਾ ਮੇਰਾ ਰੱਖੇ ਕਹਿੰਦੇ ਨਾ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਦੀ ਫਤਿਹ ਇੱਥੇ ਆ ਕੇ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਕਿਉਂਕਿ ਜਦੋਂ ਵੀ اچھا ਲੱਗਦਾ ਮੈਨੂੰ ਹਮੇਸ਼ਾ ਮੈਂ ਕਹਿੰਦਾ ਜ਼ਿੰਦਗੀ ਜੋ ਵੀ ਮੈਂ ਵੱਡਾ ਕੰਮ ਕੀਤਾ ਹਮੇਸ਼ਾ ਇੱਥੋਂ ਸ਼ੁਰੂਆਤ ਤੋਂ ਕੀਤਾ ਪੁਰਜ ਜਦੋਂ ਇੱਥੇ ਆ ਕੇ ਮੱਥਾ ਟੇਕਾਂਗੇ ਬਸ ਇਹੀ ਅਦਾਸ ਮੰਨੂਗਾ ਕਿ ਜਿਵੇਂ ਉਹਨਾਂ ਨੇ ਗਾਈਡ ਕਰਦੇ ਕਰਦੇ ਅੱਜ ਸਾਨੂੰ ਇੱਥੇ ਵਾਪਸ ਇਹ ਆ ਕੇ ਖੜਾ ਕੀਤਾ ਜਦੋਂ ਫਦਰ 2 ਦੀ ਅਸੀਂ ਸ਼ੂਟਿੰਗ ਸ਼ੁਰੂ ਕਰੀਏ ਜਿਹੜੀ ਬਹੁਤ ਜਲਦ ਸ਼ੁਰੂ ਹੋਏਗੀ ਉਹਦੀ ਸ਼ੁਰੂਆਤ ਵੀ ਇੱਥੇ ਸ਼ੁਰੂ ਕਰਾਂਗੇ ਤੁਸੀਂ ਸਾਊਥ 'ਚ ਵੀ ਬਾਲੀਵੁੱਡ 'ਚ ਵੀ ਪੰਜਾਬੀ ਮੁੰਡਿਓ ਤੁਸੀਂ ਪੰਜਾਬ ਨਾਲ ਬਿਲੋਂਗ ਕਰਦੇ ਹੋ ਕੋਈ ਪੰਜਾਬ ਲਈ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ ਪੰਜਾਬ ਲਈ ਭਾਈ ਭਾ ਇੱਥੇ ਤਾਂ ਹੀ ਕਹ ਜਿਹੜੀ ਮੇਰੀ ਪਹਿਲੀ ਫਿਲਮ ਸ਼ੁਰੂ ਹੋਈ ਪੰਜਾਬ ਤੋਂ ਹੀ ਸ਼ੁਰੂ ਹੋਈ ਪੰਜਾਬ ਦੇ ਲੋਕਾਂ ਦੀ ਕਹਾਣੀ ਇਨਫੈਕਟ ਬਿੰਦੂ ਤੇ ਲੋਕਾਂ ਜਿਹਨੇ ਰੋਲ ਕੀਤਾ ਸੀ ਉਹਦੇ ਸਾਧਾ ਔਰ ਮੈਨੂੰ ਲੱਗਦਾ ਕਿ ਮੈਂ ਜੋ ਵੀ ਬਣਾਦਾ ਰਹੂੰਗਾ ਪਰ ਜੋ ਵੀ ਲਿਖਦਾ ਰਵਾਂਗਾ ਕਿਤੇ ਨਾ ਕਿਤੇ ਕਨੈਕਸ਼ਨ ਪੰਜਾਬ ਨਾਲ ਹੋਣਾ ਜ਼ਰੂਰੀ ਹੈ ਕਿਉਂਕਿ ਪੰਜਾਬ ਤੋਂ ਬਿਨਾ ਜ਼ਿੰਦਗੀ ਨਹੀਂ ਔਰ ਪੰਜਾਬ ਤੋਂ ਬਿਨਾ ਯੂਨੀ ਫਿਲਮੀ ਦੁਨੀਆ ਮੇਰੇ ਲਈ ਤਾਂ ਨਹੀਂ ਹੈ। ਅ ਕਿਸਾਨ ਆਗੂ ਜਗਜੀਤ ਡੱਲੇਵਾਲ ਜੀ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ ਤੁਸੀਂ ਫਿਲਮਾਂ ਦੇ ਵਿੱਚ ਵੀ ਕਾਫੀ ਰੋਲ ਵਧੀਆ ਕਰਦੇ ਕਿਉਂਕਿ ਜਿਹੜੇ ਹੀਰੋ ਹੁੰਦੇ ਨੇ ਉਹ ਸਰਮਾਇਆ ਹੁੰਦੇ ਨੇ ਉਹ ਜਿਹੜੀ ਜਨਤਾ ਦੇ ਸਰਮਾਇਆ ਹੁੰਦਾ ਜਨਤਾ ਉਹਨਾਂ ਨੂੰ ਦੇਖ ਕੇ ਰੋਲ ਮਾਡਲ ਹੁੰਦੀ ਹੈ ਜਿਵੇਂ ਕਿਸਾਨ ਆਗੂ ਬੈਠਾ ਕੀ ਕਹਿਣਾ ਚਾਹੋਗੇ ਕਿਸਾਨਾਂ ਦੇ ਹੱਕ ਤੋਂ ਮੈਂ ਹੀ ਕਿਸਾਨ ਭਰਾਵਾਂ ਲਈ ਪਰਮੇਸ਼ਾਹ ਦਿਨੋਂ ਉਹਨਾਂ ਲਈ ਹਮੇਸ਼ਾ ਖੁਸ਼ੀਆਂ ਮੰਗਦਾ ਹਾਂ ਹਮੇਸ਼ਾ ਮੈਂ ਆ ਵੀ ਕਹਿੰਦਾ ਹਾਂ ਇਨ ਫੈਕਟ ਜਿਹੜੀ ਅਸੀਂ ਫਿਲਮ ਵੀ ਬਣਾ ਰਹੇ ਹਾਂ ਫਤਿਹ ਉਹਦੇ ਚ ਵੀ ਇਹ ਹੈ ਜੋ ਵੀ ਫਿਲਮ ਦੀ ਜਿੰਨੀ ਵੀ ਕਮਾਈ ਹੋਊਗੀ ਉਹਦਾ ਹਿੱਸਾ ਵੀ ਸਾਰੀ ਯੂ نو ਅਸੀਂ ਦਾਨ ਨਹੀਂ ਕਰਾਂਗੇ ਚਾਹੇ ਉਹ ਸਾਡੇ ਕਿਸਾਨ ਭਰਾ ਹੋਣ ਚਾਹੇ ਉਹ ਜ਼ਰੂਰਤਮੰਦ ਬੱਚੇ ਹੋਣ ਜਾਂ ਨਸ਼ੇ ਵੀਡ ਲੋਕਾ ਹੋਣ ਉਹਨਾਂ ਦੀ ਵੀ ਸੇਵਾ ਦੇ ਵਿੱਚ ਹੀ ਹਰ ਇੱਕ ਜਿਹੜਾ ਰੁਪਿਆ ਫਿਲਮ ਕਮਾਉਂਦੀ ਫਤਿਹ ਉਹਨਾਂ ਦੀ ਚਰਨਾਚੀ ਯੂ نو ਅਸੀਂ ਵਕਸ਼ਾਂ